ਬਿਲਕੁਲ ਘੋੜਾ ਦਿਖਾਉਣਾ ਤੁਹਾਨੂੰ ਅੱਜ ਅਠਾਹਠ ਇੰਚ ਦਾ, ਤੇ ਬਲਿਆਲੇ ਪਿੰਡ 'ਚ ਬੈਠੇ ਆਪਾਂ ਬਾਈ ਮੰਗੇ ਦੇ ਘਰੇ, ਤੇ ਬਾਈ ਕੋਲੇ ਘੋੜਾ ਬਹੁਤ ਹੀ ਟੌਪ ਦਾ, ਪਰ ਕੁਛ ਕੁ ਵੀਰ ਬਾਈ ਨਾਲ ਥੋੜਾ ਜਿਹਾ ਧੱਕਾ ਕਰ ਜਾਂਦੇ ਆ ਫੀਸ ਕਰਨੀ, ਉਹ ਵੀ ਆਪਾਂ ਗੱਲਬਾਤ ਕਰਦੇ ਆ। ਬਹੁਤ ਬਹੁਤ ਸਵਾਗਤ ਆ ਬਾਈ ਸਾਰੇ ਭਰਾਵਾਂ ਦਾ।
Thank you ਭਰਾ।
ਤੇ ਮੰਗੇ ਬਾਈ, ਸਾਰਿਆਂ ਨਾਲੋਂ ਪਹਿਲਾਂ ਆਪਾਂ ਆਪਣੇ ਦੋਸਤਾਂ ਨੂੰ ਘੋੜੇ ਬਾਰੇ ਦੱਸ ਦਈਏ। ਲਾਈਨ ਕਿਹੜੀ ਹੈ ਬਾਈ?
ਇਹ ਅਲੀਸ਼ਾਨ ਲੈਣ ਦਾ ਬਾਈ ਜੀ।
ਅਲੀਸ਼ਾਨ ਲਾਈਨ ਦਾ ਬਾਈ, ਠੀਕ ਹੈ।
ਹਾਂਜੀ, ਦਲ ਸ਼ਿੰਗਾਰ ਦਾ ਬੱਚਾ ਜੀ ਇਹ।
ਠੀਕ ਹੈ ਬਾਈ।
ਹਾਂਜੀ, ਦਲ ਸ਼ਿੰਗਾਰ ਦਾ।
ਦਿਲ ਸ਼ਿੰਗਾਰ ਦਾ, ਦਲ ਸ਼ਿੰਗਾਰ ਦਾ, ਠੀਕ ਹੈ ਬਾਈ।
ਹਾਂਜੀ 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 ਬਾਈ ਭੋਲੂ ਕੋਲ ਹੀ ਸੀਗਾ ਜੀ।
ਹੂੰ ਤੇ ਕਿੰਨੀ?
ਹੂੰ ਇਹਦੀ ਇਹਦੀ ਮਾਂ ਸੀ ਰਤਨਾਕਰ ਲੈਣ ਦੀ।
ਅੱਛਾ ਬਾਈ, ਮਾਰਤ ਨਾਕਰ ਲਾਈਨ ਦੀ ਸੀ, ਠੀਕ ਆ ਬਾਈ।
ਹਾਂਜੀ,
ਤੇ ਕਿੰਨੇ ਟਾਈਮ ਦਾ ਹੋ ਗਿਆ ਬਾਈ?
ਇਹ ਛੇ ਸਾਲ ਦਾ ਹੋ ਗਿਆ ਵੀਰ ਜੀ।
ਹੂੰ ਛੇ ਸਾਲ, ਛੇ ਸਾਲ ਉਮਰ ਹੋ ਗਈ। ਤੇ ਰਿਜ਼ਲਟ ਵਗੈਰਾ ਆ ਗਏ ਬਾਈ ਮਾਰਕੀਟ 'ਚ?
ਹਾਂਜੀ, ਛੇ ਸਾਲ ਦਾ। ਰਿਜ਼ਲਟ ਬਹੁਤ ਚੰਗੇ। ਹਾਂਜੀ ਹਾਂਜੀ
ਹੂੰ ਤੇ ਕਿੰਨੇ ਕੁ ਰਿਜ਼ਲਟ ਆ ਗਏ ਬਾਈ?
ਰਿਜ਼ਲਟ ਇਹਦੇ ਆ ਗਏ ਹੋਣਗੇ ਵੀਰੇ ਵੀਹ ਪੱਚੀ ਰਿਜ਼ਲਟ ਆ ਗਏ ਘੱਟੋ ਘੱਟ ਆ ਗਏ।
ਹੂੰ ਚੰਗੇ ਆਏ ਬੱਚੇ ਬਾਈ?
ਹਾਂਜੀ ਹਾਂਜੀ ਸਾਰੇ ਟੋਟਲੀ ਦਾ ਵੀਹ ਦੇ ਵਿੱਚੋਂ ਵੀਹ ਬਸ਼ੇਰੀਆਂ ਹੋਣਗੀਆਂ ਬਾਈ ਜੀ।
ਹੂੰ ਜ਼ਿਆਦਾ ਬਸ਼ੇਰੀਆਂ ਆਈਆਂ।
ਹਾਂਜੀ, ਜ਼ਿਆਦਾ ਬਸ਼ੇਰੀਆਂ ਜੀ।
ਹੂੰ ਤੇ ਬਾਈ ਜੇ ਗੱਲ ਕਰੀਏ ਫੀਸ ਵਗੈਰਾ ਦੀ, ਫਿਰ ਕਿੰਨੀ ਕੁ ਚੱਲੀ ਜਾਂਦੀ ਫੀਸ, ਕਿੱਥੇ ਜੇ?
ਫੀਸ ਤਾਂ ਬਾਈ ਜੀ ਇੱਥੇ ਇੱਕੀ ਹਜ਼ਾਰ ਫੀਸ ਰੱਖੀ ਹੋਈ ਆ ਵੀਰ ਜੀ, ਪਰ ਜੇ ਲੋਕੀ ਜਿਹੜਾ ਕੋਈ ਘੋੜੀ ਭਰਾਉਣ ਆਉਂਦਾ ਪਰ ਉਹ ਸੱਤ ਹਜ਼ਾਰ ਰੁਪਏ ਦੇ ਕੇ ਜਾਂਦਾ।
ਹੂੰ ਠੀਕ ਆ ਬਾਈ। ਹੂੰ ਠੀਕ ਆ ਬਾਈ। ਵੀ ਇੱਕ ਆਪਾਂ ਜਿਵੇਂ ਕਹਿ ਦਿੰਦੇ ਆ ਨਾ ਵੀ ਫੀਸ ਇੱਕ ਨਾਂ ਦੀ ਰਹਿ ਗਈ ਬਾਈ, ਹਨਾ, ਘੋੜੇ ਘੋੜੇ ਦੇ ਹਿਸਾਬ ਨਾਲ ਫੀਸ ਦੇ ਕੇ ਨਹੀਂ ਜਾ ਰਹੇ।
ਨਾਂ ਦੀ ਫੀਸ ਆ ਬਾਈ ਜੀ, ਨਹੀਂ ਦੇ ਕੇ ਜਾ ਰਹੇ ਬਾਈ ਜੀ।
ਹੂੰ ਜੇ ਬਾਈ ਘੋੜਾ ਦੇਖੀਏ ਤਾਂ ਦੋਸਤੋ ਘੋੜਾ ਤੁਸੀਂ ਵੀਡੀਓ 'ਚ ਦੇਖ ਹੀ ਰਹੇ ਹੋ ਹਨਾ, ਤੇ ਤੁਸੀਂ ਆਪ ਹੀ ਦੱਸੋ ਵੀ ਇੰਨੀ ਕੁ ਫੀਸ ਵਾਲਾ ਘੋੜਾ ਹੈਗਾ। ਬੰਦਾ ਇਹ ਦੋਸਤੋ ਨਰਮ ਆ, ਬੰਦਾ ਬੋਲਣ ਵਾਲਾ ਹੈ ਨਹੀਂਗਾ। ਇੱਕ ਤਾਂ ਹੁਣ ਹੁੰਦਾ ਬਈ ਬੰਦਾ ਅੜ ਜਾਂਦਾ ਵੀ ਮੈਂ ਤਾਂ ਬਈ ਇੱਕ ਹੀ ਆ ਤੇ ਮੈਂ ਤਾਂ ਮੰਨ ਕੇ ਚਲੋ ਵੀਹ ਹਜ਼ਾਰ ਨੌ ਸੌ ਵੀ ਨਹੀਂ ਲੈਣਾ ਹਨਾ।
ਨਹੀਂ
ਇੱਕ ਤਾਂ ਬੰਦਾ ਹੁੰਦਾ ਉਹ ਫਿਰ ਜੇ ਸੁਭਾਅ ਦਾ ਬਈ।
ਨਹੀਂ ਅਮਰ, ਜਿੰਨੇ ਆਪਾਂ ਨੂੰ ਫੜਾ ਤੇ ਵੀਰੇ ਆਪਾਂ ਫੜ ਲੈਣੇ ਆ ਬੰਦੇ ਤੋਂ, ਆਪਾਂ ਕਿਸੇ ਨਾਲ ਧੱਕਾ ਹੀ ਨਹੀਂ ਕਰਨਾ, ਪਰ ਆਪ ਨੂੰ ਵੀ ਆਉਣੀ ਚਾਹੀਦਾ ਬਾਈ ਜੀ।
ਤੇ ਹੂੰ ਹੂੰ ਉਹ ਵੀ ਬਾਈ ਮੂਹਰਲੇ ਮੂਹਰਲੇ ਬੰਦੇ ਨੂੰ ਵੀ ਬਾਈ ਸੋਚਣਾ ਚਾਹੀਦਾ ਚਲੋ ਹਨਾ।
ਹਾਂਜੀ ਹਾਂ, ਹਾਂਜੀ ਹਾਂਜੀ ਹਾਂਜੀ
ਤੇ ਚਲੋ ਬਾਈ ਇਹ ਹੋ ਆਪਾਂ ਨੇ ਚੱਲ ਪੱਲੇ ਨਾ ਰਵੇ, ਇਹਦਾ ਹੱਕ ਤਾਂ ਦੇ ਕੇ ਜਾਵੇ।
ਹਾਂਜੀ ਹਾਂਜੀ ਹੱਕ ਦੇ ਕੇ ਜਾਵੇ ਜੀ।
ਹੂੰ ਜਿਵੇਂ ਹੁਣ ਤੂੰ ਦੱਸੀ ਜਾਂਦਾ ਸੀਗਾ, ਆਪਾਂ ਵੀਡੀਓ ਬਣਾਉਣੀ ਸੀਗੀ ਦੋਸਤੋ ਅਸੀਂ ਕੱਲ, ਤੇ ਘੋੜਾ ਬਿਮਾਰ ਹੋ ਗਿਆ ਬਾਈ ਕਹਿੰਦਾ ਕੱਲ, ਕਹਿੰਦਾ ਖੜੇ ਪਰੀ ਡਾਕਟਰ ਨੂੰ ਪੰਜ ਸੱਤ ਹਜ਼ਾਰ ਦੇਣਾ ਪੈ ਗਿਆ ਹਨਾ।
ਹਾਂਜੀ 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 ਬਾਈ ਜੀ।
ਵੀ ਉਹ ਖਰਚੇ ਬਰਚੀ ਬਾਈ ਮੁੜੀ ਜਾਣ, ਉਹੀ ਚਲੋ ਬਹੁਤ ਹੁੰਦਾ।
ਹਾਂਜੀ ਬਾਈ ਜੀ, ਹਾਂਜੀ ਉਹੀ ਬਹੁਤ ਹੁੰਦਾ। ਹਾਂਜੀ ਹਾਂਜੀ
ਇਹ ਕਿੰਨੀਆਂ ਘੋੜੀਆਂ ਮੇਟ ਕਰਤੀਆਂ ਬਾਈ?
ਬਾਈ ਜੀ, ਘੋੜੀਆਂ ਹੋ ਹੋ ਗਈਆਂ ਹੋਣਗੀਆਂ ਇਸ ਟਾਈਮ ਸੱਤਰ ਪਲੱਸ।
ਹੂੰ ਸੱਤਰ ਪਲੱਸ ਘੋੜੀਆਂ ਮੇਟ, ਠੀਕ ਆ ਬਾਈ।
ਹਾਂਜੀ ਹਾਂਜੀ
ਤੇ ਹਾਈਟ ਤਾਂ ਬਾਈ ਆਪਾਂ ਆਪਣੇ ਦੋਸਤਾਂ ਨੂੰ ਦੱਸ ਹੀ ਦਿੱਤੀ ਅਠਾਹਠ ਇੰਚ ਹਨਾ।
ਹਾਂਜੀ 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 ਹਾਂਜੀ
ਤੇ ਕਿੰਨਾ ਟਾਈਮ ਹੋ ਗਿਆ ਬਾਈ ਆਪਣੇ ਕੋਲ ਆਏ ਨੂੰ?
ਮੇਰੇ ਕੋਲੇ ਹੋ ਗਿਆ ਬਾਈ ਤਿੰਨ ਸਾਲ ਇਹਨੂੰ।
ਠੀਕ ਆ ਬਾਈ, ਤਿੰਨ ਸਾਲ ਹੋ ਗਏ।
ਹਾਂਜੀ,
ਤੇ ਬਾਕੀ ਹੋਰ ਵੀ ਜਾਨਵਰ ਰੱਖੇ ਨੇ ਬਾਈ ਨਾਲ?
ਨਹੀਂ ਨਹੀਂ ਇਕੱਲਾ ਇੱਕੋ ਹੀ ਘੋੜਾ ਵੀਰੇ ਆਪਣੇ ਕੋਲ,
ਹੂੰ ਇਹ ਮਾਰਕਿੰਗ ਬਾਈ ਕੀ ਕੀ ਹੈ ਇਹਦੀ?
ਇਕੱਲਾ ਮੱਥੇ ਪਟਾ ਵੀਰੇ।
ਮੱਥੇ ਪਟਾ ਪਟਾ ਹੀ ਆ, ਬਾਕੀ ਪੈਰ ਸਾਰੇ ਕਾਲੇ ਆ।
ਹਾਂਜੀ, ਕਾਲੇ। ਹਾਂਜੀ ਬਾਈ, ਹਾਂਜੀ ਹਾਂਜੀ ਬੱਚੇ ਹੀ ਮੱਥੇ ਪਟੇ ਦੇ ਆਉਂਦੇ ਆ ਬਾਈ ਜੀ, ਦੋ ਪਰ ਚਿੱਟੇ ਆ, ਮੱਥੇ ਪਟਾ।
ਹੂੰ ਹੂੰ ਬੱਚੇ ਵੀ ਜ਼ਿਆਦੇ, ਠੀਕ ਹੈ, ਜ਼ਿਆਦਾਤਰ ਬੱਚਿਆਂ ਦੇ ਦੋ ਪਟਾ ਹੀ ਆਇਆ ਮਤਲਬ ਉੱਥੇ।
ਹਾਂਜੀ ਹਾਂਜੀ ਪਟੇ ਹੀ ਜ਼ਿਆਦਾ ਹੈ।
ਹੂੰ ਕਿਉਂਕਿ ਟ੍ਰੈਂਡ ਵੀ ਬਾਈ ਅੱਜ ਕੱਲ੍ਹ ਪਟੇ ਵਾਲਾ ਚੱਲ ਸੋਹਣਾ ਲੱਗਦਾ ਪਟਾ ਜਾਨਵਰ ਦੇ ਬਾਈ ਹਨਾ।
ਹਾਂਜੀ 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 ਬਾਈ ਜੀ। ਹਾਂਜੀ
ਹੂੰ ਬਾਕੀ ਬਾਈ ਸਵਾਰੀ ਵੀ ਸੋਹਣੀ ਕਰਾ ਲੈਂਦਾ।
ਹਾਂਜੀ ਸਵਾਰੀ ਵਧੀਆ ਕਰ ਲੈਂਦਾ।
ਹੂੰ ਸਵਾਰੀ ਵੀ ਵਧੀਆ ਚੰਗੀ ਕਰਾ ਲੈਂਦਾ ਬਾਈ। ਤੇ ਫਿਰ ਇਸ ਤੋਂ ਬਾਅਦ ਬਾਈ ਹੁਣ ਫੀਸ ਤੇ ਮੰਨ ਕੇ ਚੱਲੋ ਇੱਕੀ ਤੇ ਚਲਾਉਣਾ।
ਇੱਕੀ ਤੇ ਇੱਕੀ ਤੇ
ਹੂੰ ਫੀਸ ਤੇ ਇੱਕੀ ਤੇ ਚਲਾਉਣਾ। ਤੇ ਦੋਸਤੋ ਇਹ ਮੇਰੀ ਵੀ ਤੁਹਾਨੂੰ ਰਿਕੁਐਸਟ ਹੀ ਆ ਵੀ ਵੀਰ ਦਾ ਹਨਾ ਮਾਨ ਸਨਮਾਨ ਉਨਾ ਕੁ ਕਰਕੇ ਜਾਓ ਜਿੰਨਾ ਕੁ ਵੀਰ ਦਾ ਹੱਕ ਬਣਦਾ ਹਨਾ। ਮੰਗੇ ਬਾਈ ਮੈਨੂੰ ਇੱਕ ਗੱਲ ਦੱਸ ਵੀ ਤਿੰਨ ਕੁ ਸਾਲ ਤੂੰ ਕਹਿਣਾ ਵੀ ਮੈਨੂੰ ਲਿਆਂਦੇ ਨੂੰ ਹੋ ਗਏ, ਹੁਣ ਅੱਜ ਦੇ ਟਾਈਮ ਇਹਦੀ ਸਹੀ ਹਾਈਟ ਅਠਾਹਠ ਇੰਚ ਆ, ਜਦੋਂ ਲਿਆਂਦੀ ਆ ਉਦੋਂ ਕਿੰਨੀ ਸੀ?
ਹਾਂਜੀ ਬਾਈ ਜੀ। ਉਦੋਂ ਹੈਗਾ ਸੀ ਇਹ ਤਰੇਹਠ ਇੰਚ ਦਾ ਬਾਈ ਜੀ।
ਤਰੇਹਠ ਇੰਚ ਦਾ।
ਹਾਂਜੀ
ਠੀਕ ਆ ਬਾਈ, ਤੇ ਤਰੇਹਠ ਤੋਂ ਮੰਨ ਕੇ ਚਲੋ ਅਠਾਹਠ।
ਬਾਈ ਜੀ, ਇਹਦੇ ਕੋਈ ਹਾਲਾਤ ਇੰਨੇ ਚੰਗੇ ਨਹੀਂ ਸੀ ਘੋੜੇ ਦੇ, ਇਹਦੇ ਹਾਲਾਤ ਬਹੁਤ ਮਾੜੇ ਹੋਏ ਸੀ ਬਾਈ ਜੀ।
ਹੂੰ ਹੂੰ ਅੱਛਾ ਬਾਈ, ਕਿਵੇਂ ਕੀ ਗੱਲ ਬਣ ਗਈ ਸੀ ਬਾਈ?
ਇਹਦਾ ਆਪਣੇ ਕੋਲ ਹੀ ਇਹ ਜਦੋਂ ਜਿਹਦੇ ਕੋਲ ਸੀਗਾ ਪਿੱਛੇ ਕੋਈ ਸਾਂਭ ਸੂਮ ਹੈ ਨਹੀਂ ਸੀ ਬਾਈ ਜੀ, ਯਾਨੀ ਕਿ ਗਾਰੇ ਗੁਰੀ 'ਚ ਮੇਰਾ ਖੜਾ ਰਹਿੰਦਾ ਸੀ ਸਾਰੀ ਦਿਹਾੜੀ, ਨਾ ਇਹਨੂੰ ਕੁਛ ਨਹੀਂ ਪੱਠਾ ਟਕਾ ਕੁਛ ਨਹੀਂ ਪਾਉਣਾ, ਕੋਈ ਇਹਦੀ ਸਾਂਭ ਨਹੀਂ ਸੀਗਾ ਬਾਈ ਜੀ।
ਹੂੰ ਠੀਕ ਹੈ ਬਾਈ। ਹੂੰ ਹੂੰ ਠੀਕ ਹੈ ਬਾਈ, ਇੱਕ ਰੋਲ ਹੀ ਰੱਖਿਆ ਸੀਗਾ ਮਤਲਬ।
ਇਹਦਾ ਇੱਕ ਸ਼ਰਾਬ ਸੀ ਬਾਈ ਜੀ ਲੈਂਦੇ ਬੰਦੇ, ਠੀਕ ਹੈ ਇਹਦਾ ਯਾਰ।
ਹੂੰ ਚਲੋ ਬਾਈ, ਸੇਵਾ ਤੌਰ ਤੇ ਮਤਲਬ ਤੁਸੀਂ ਲਿਆਂਦਾ ਵੀ ਇਹਦਾ ਪੁੰਨ ਖੱਟ ਗਏ।
ਹਾਂਜੀ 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 ਬਾਈ ਜੀ। ਹਾਂਜੀ
ਹੂੰ ਇਹ ਵੀ ਦੋਸਤੋ ਇੱਕ ਮੈਨੂੰ ਮੰਗਾ ਪਹਿਲਾਂ ਵੀ ਦੱਸੀ ਜਾਂਦਾ ਸੀ ਬਾਈ ਗੱਲ ਵੀ ਘੋੜਾ ਇਹ ਨਾ ਕਹਿੰਦਾ ਬਾਈ, ਕਹਿੰਦਾ ਆਪਾਂ ਮੌਤ ਦੇ ਮੂੰਹ ਚੋਂ ਹੀ ਕੱਢ ਕੇ ਲਿਆਂਦਾ, ਤੇ ਉਹ ਗੱਲ ਕੀ ਬਣ ਗਈ ਸੀ ਬਾਈ ਮੰਗੇ, ਉਹ ਵੀ ਦੱਸ ਮਾੜਾ ਜਿਹਾ।
ਇਹ ਬਾਈ ਜੀ ਬਿਮਾਰ ਬਹੁਤ ਜ਼ਿਆਦਾ ਹੋ ਗਿਆ ਸੀ ਵਿੱਚੋਂ, ਹੂੰ ਬਹੁਤ ਜ਼ਿਆਦਾ ਬਿਮਾਰ ਹੋ ਗਿਆ ਸੀ, ਇਹਨੂੰ ਬੰਨ ਬੁੰਨ ਬਹੁਤ ਜ਼ਿਆਦਾ ਪੈ ਗਏ ਜਦੋਂ ਲੈ ਕੇ ਆਂਦਾ, ਜਦੋਂ ਕਿਸੇ ਦੇ ਪਿੱਛੇ ਕੇਅਰ ਹੀ ਨਹੀਂ ਸੀ, ਕਿਉਂਕਿ ਆਪਾਂ ਵਧੀਆ ਦਾਣਾ ਵਾਣਾ ਪਾਉਂਦੇ ਸੀ ਇਹਨੂੰ, ਅੱਛਾ ਜਦੋਂ ਦਾਣਾ ਇੱਕੋ ਦਮ ਲਿਆ ਕੇ ਪਾਉਣੇ ਆਪਾਂ, ਪਸ਼ੂ ਉਦੋਂ ਹੀ ਬਿਮਾਰ ਬਿਮਾਰ ਹੋ ਜਾਂਦਾ, ਦਾਣਾ ਚੱਲਦਾ ਨਹੀਂ ਪਸ਼ੂ।
ਹੂੰ ਅੱਛਾ ਬਾਈ। ਹੂੰ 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 ਉਹ ਖੁਰਾਕ ਇਹਨੇ ਉਨੀ ਝੱਲੀ ਨਹੀਂ।
ਹਾਂਜੀ, ਉਹਨੀ ਝੱਲੀ ਨਹੀਂ ਬਾਈ ਜੀ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬਾਈ, ਤੇ ਫਿਰ ਫਿਰ ਬਾਈ ਉਹ ਮਾੜਾ ਜਿਹਾ ਦੱਸੋ ਵੀ ਕਿਵੇਂ ਕਿਵੇਂ ਫਿਰ ਸੈੱਟ ਕਿਵੇਂ ਕਰਿਆ?
ਉਸ ਤੋਂ ਬਾਅਦ ਬਸ ਡਾਕਟਰ ਸਾਹਿਬ ਸੀਗੇ ਵੀਰੇ, ਉਹਨਾਂ ਨੇ ਸੈੱਟ ਕੀਤਾ ਘੋੜਾ ਫਿਰ ਜੀ।
ਹੂੰ ਇੱਕ ਵਾਰੀ ਤਾਂ ਬਾਈ ਫਿਰ ਜਦੋਂ ਹੁਣ ਆਪਾਂ ਕੋਈ ਕੋਈ ਜਾਨਵਰ ਲਿਆਂਦਾ ਹੋਵੇ, ਆਪਾਂ ਮਿਹਨਤ ਕਰਦੇ ਹੋਗੇ ਹਨਾ, ਤੇ ਕੇਰਾਂ ਤਾਂ ਬੰਗੇ ਬਾਈ ਆਪਾਂ ਨੂੰ ਫਿਰ ਹੱਥਾਂ ਪੈਰਾਂ ਦੀ ਪੈ ਹੀ ਜਾਂਦੀ ਹੈ, ਕਿਉਂਕਿ ਬਾਈ ਇੱਕ ਉਹਦੇ ਨਾਲ ਅਟੈਚਮੈਂਟ ਹੋ ਜਾਂਦੀ ਹੈ ਜਾਨਵਰ ਨਾਲ ਸਾਰਾ।
ਹਾਂਜੀ ਹਾਂਜੀ ਜੀ ਐ ਵੀ ਹਾਂਜੀ ਹਾਂਜੀ ਬਾਈ ਜੀ। ਹਾਂਜੀ ਹਾਂਜੀ
ਹੂੰ ਇੱਕ ਘਰ ਦੇ ਜੀਅ ਦੀ ਤਰ੍ਹਾਂ ਬਣ ਜਾਂਦਾ ਬਾਈ ਹਨਾ।
ਹਾਂਜੀ ਬਾਈ। ਹਾਂਜੀ ਹਾਂਜੀ
ਹੂੰ ਤੇ ਇਹ ਵੀ ਚਲੋ ਬਾਈ ਵਾਹਿਗੁਰੂ ਨੇ ਕਿਰਪਾ ਕਰੀ ਅੱਜ ਚੀਜ਼ ਬਣ ਗਿਆ ਇੱਕ ਹਨਾ।
ਕਿਰਪਾ ਰੱਖਿਆ ਨੇ। ਹਾਂਜੀ ਹਾਂਜੀ ਅੱਜ ਅੱਜ
ਤੇ ਸੱਚੀ ਦੋਸਤੋ ਵੀ ਮਤਲਬ ਰੂਹ ਖੁਸ਼ ਹੁੰਦੀ ਆ, ਬਾਕੀ ਬਾਈ ਦੀ ਮਿਹਨਤ ਵੀ ਆ, ਤੇ ਇੱਕ ਬਹੁਤ ਮਤਲਬ ਸਿਰੇ ਦਾ ਘੋੜਾ ਬਣ ਗਿਆ। ਬਾਕੀ ਕੰਨ ਕਣੌਤੀ ਵੀ ਬਹੁਤ ਚੰਗੀ ਆ ਬਾਈ, ਗਰਦਨ ਪੱਖੋਂ ਦੇਖ ਲਗੇ ਸਾਰੇ ਪੱਖੋਂ।
ਤੁਸੀਂ ਮਿਹਨਤ ਤਾਂ ਵੀਰੇ ਇੰਨੀ ਜ਼ਿਆਦਾ ਕਰਦੇ ਆ, ਉਹਦਾ ਕੋਈ ਕੰਮ ਸਾਰਾ ਕੁਝ ਛੱਡ ਦੇਣਾ ਸੀ ਤੇ ਰਹਿੰਦੇ ਸਾਡੀ ਢੜੀ ਬਾਈ ਜੀ, ਠੀਕ ਆ।
ਹੂੰ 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 ਉਹੀ ਗੱਲ ਜਦੋਂ ਆਏ ਆ ਬਾਈ।
ਤੇ ਆਪਾਂ ਕਦੇ ਕੋਈ ਖੱਬਲ ਚਾਹੇ ਨਹੀਂ ਪਾਉਂਦਾ ਹੋਵੇ, ਆਪਾਂ ਖੱਬਲ ਵੜ ਵੜ ਕੇ ਆਪ ਲਿਆਉਣੇ ਆ ਬਾਈ ਜੀ, ਖੁਦ ਆਪਾਂ ਆਪ ਜਾਂਦੇ ਆ।
ਹੂੰ ਅੱਛਾ ਬਾਈ, ਠੀਕ ਹੈ ਬਾਈ। ਖੱਬਲ ਉਹ ਉਹੀ ਕਹੇ ਕੋਈ ਘੋੜਿਆਂ ਦਾ ਤਾਂ ਮੱਖਣੀ ਆ, ਮੱਖਣੀ ਆ ਘੋੜਿਆਂ ਦੀ।
ਹਾਂ, ਆਪਾਂ ਉਹ ਲਿਆ ਲਿਆ ਕੇ ਸੀਗਾ ਵੜ ਵੜ ਕੇ ਲੈ ਕੇ ਪਾਉਣੇ ਆ ਬਾਈ, ਖੁਦ ਆਪ ਦਾ ਕੰਮ ਛੱਡ ਕੇ ਵੀ ਆਪਦਾ ਆਪਾਂ ਸਪੈਸ਼ਲ ਜਾਂਦੇ ਆ ਇਹਦੇ ਵਾਸਤੇ।
ਹੂੰ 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 ਸਹੀ ਗੱਲ ਆ ਬਾਈ। ਚਲੋ ਬਾਈ ਬਹੁਤ ਵਧੀਆ। ਤੇ ਹੁਣ ਦੋਸਤੋ ਇਹ ਮਾੜਾ ਮੋਟਾ ਤਿਆਰ ਜਿਹਾ ਹੋਇਆ ਬੈਠਾ, ਜਦੋਂ ਅਸੀਂ ਆਏ ਆ ਉਦੋਂ ਤਾਂ ਨੀਕਰ 'ਚ ਹੋਇਆ ਫਿਰਦਾ ਸੀ ਪੱਟੂ, ਤੇ ਲੱਗਿਆ ਪਿਆ ਸੀਗਾ ਘੋੜੇ ਦਾ ਤੇਲ ਤੂਲ ਮਲਣ ਹੈ।
ਹਾਂਜੀ
ਤੇ ਬਾਕੀ ਬਾਈ ਸੱਚੀ ਰੂਹ ਖੁਸ਼ ਹੁੰਦੀ ਆ ਦੋਸਤੋ ਘੋੜੇ ਨੂੰ ਦੇਖ ਕੇ ਤੇ ਬਾਈ ਦੀ ਮਿਹਨਤ ਨੂੰ ਦੇਖ ਕੇ। ਤੇ ਵੱਡੇ ਭਾਈ ਜੇ ਆਪਾਂ ਗੱਲ ਕਰਕੇ ਆਪਣਾ ਪਿੰਡ ਬਲਿਆਲਾ, ਤੇ ਇਹ ਬਾਰਡਰ ਜੇ ਤੇ ਰਹਿ ਗਿਆ ਪੰਜਾਬ ਦੇ।
ਹਾਂਜੀ ਹਾਂਜੀ ਪੰਜਾਬ ਦੇ ਬਾਰਡਰ ਤੇ ਰਹਿ ਗਿਆ। ਹਾਂਜੀ ਹਾਂਜੀ ਆਪਾਂ ਨੂੰ ਬੋਹਾ ਵੀ ਨੇੜੇ ਪੈ ਜਾਂਦਾ, ਇੱਧਰੋਂ ਝਨੀਰ ਵੀ ਨੇੜੇ ਪੈ ਜਾਂਦਾ, ਯਾਨੀ ਕਿ ਪੰਜਾਬ ਦੀ ਹੱਦ ਤੇ ਬੈਠੇ ਆ ਵੀਰੇ ਆਪਾਂ।
ਹੂੰ ਠੀਕ ਹੈ ਬਾਈ। ਹੂੰ ਹੂੰ ਫਤਿਹਾਬਾਦ ਕਿੰਨਾ ਰਹਿ ਜਾਂਦਾ ਬਾਈ ਇਹਦਾ?
ਫਤਿਹਾਬਾਦ ਪੱਚੀ ਕਿਲੋਮੀਟਰ ਦੂਰ ਆ ਜੀ।
ਠੀਕ ਹੈ ਬਾਈ। ਇਹ ਜਾਨਵਰ ਹੈਗੇ ਇਸ ਏਰੀਏ 'ਚ ਬਾਈ ਹੋਰ?
ਹੂੰ ਹਾਂਜੀ ਹੈਗੇ ਆ ਜੀ, ਹੈਗੇ ਆ। ਹੁਣ ਲੋਕਾਂ ਨੂੰ ਜਦ ਦੁਬਾਰਾ ਸ਼ੌਂਕ ਪਿਆ ਵੀਰੇ, ਪਹਿਲਾਂ ਕੁਝ ਪੁਰਾਣੇ ਲੋਕੀ ਰੱਖੀ ਬਾਈ ਬੈਠੇ ਵੀ ਹੈਗੇ ਆ ਕਈ, ਹੁਣ ਜਦ ਨਵੀਂ ਜਿਹੜੀ ਪੀੜ੍ਹੀ ਆ ਉਹਨਾਂ ਨੂੰ ਜ਼ਿਆਦਾ ਸ਼ੌਂਕ ਪੈ ਰਿਹਾ ਹੁਣ।
ਹੂੰ ਹੂੰ ਠੀਕ ਹੈ ਬਾਈ। ਆਪਾਂ ਨੂੰ ਕਦੋਂ ਦਾ ਪਿਆ ਬਾਈ ਸ਼ੌਂਕ, ਕਿੰਨਾ ਟਾਈਮ ਹੋ ਗਿਆ ਰੱਖਦੇ?
ਮੈਨੂੰ ਬਾਬਾ ਟਾਈਮ ਹੋ ਗਿਆ ਵੀਰੇ ਆਪਾਂ ਨੂੰ ਵੀ ਰੱਖਦਿਆਂ ਨੂੰ ਕਾਫੀ, ਆਪਾਂ ਤਿੰਨ ਚਾਰ ਘੋੜੇ ਹੀ ਪਾਲੇ ਆ ਹੁਣ ਤੱਕ।
ਹੂੰ ਠੀਕ ਹੈ ਬਾਈ। ਘੋੜੀ ਪਾਲੇ ਆ। ਪਹਿਲਾਂ ਕਿਹੜੇ ਕਿਹੜੇ ਘੋੜੇ ਸੀ ਆ ਬਾਈ?
ਹਾਂਜੀ ਘੋੜੇ ਪਹਿਲਾਂ ਵੀ ਆਹੀ ਅਲੀਸ਼ਾਨ ਲੈਣ ਦੀ ਘੋੜੀ ਸੀ ਆਪਣੇ ਕੋਲੇ।
ਠੀਕ ਹੈ, ਮਾਰਵਾੜੀ ਹੋ ਰੱਖਿਆ।
ਹਾਂ, ਮਾਰਵਾੜੀ ਰੱਖਿਆ ਬਾਈ ਜੀ।
ਹੂੰ ਕਿਹੜੇ ਕਿਹੜੇ ਗਏ ਆ ਬਾਈ ਆਪਣੇ ਕੋਲ ਘਰੇ ਪਲ ਕੇ?
ਇੱਕ ਤਾਂ ਰਾਜੂ ਘੋੜਾ ਹੀ ਆਪਣੇ ਕੋਲੋਂ ਗਿਆ, ਜਿਹੜਾ ਗੁੱਗੂ ਗਿੱਲ ਦੀ ਫਿਲਮ 'ਚ ਗਿਆ ਸੀਗਾ ਦੁੱਲਾ ਵੈਲੀ 'ਚ,
ਠੀਕ ਆ ਬਾਈ, ਉਹ ਰਾਜੂ। ਠੀਕ ਆ ਬਾਈ, ਉਹ ਕਿਹੜਾ ਕੁੜੀ ਕੋਲੇ, ਉਹਦੇ ਕੋਲੇ ਉਹ?
ਉਹ ਰਬੂ ਕੋਲੇ ਸੀਗਾ। ਹਾਂਜੀ ਜੀ, ਉਹ ਵੀ ਘੋੜਾ ਆਪਣੇ ਕੋਲ ਗਿਆ।
ਹੂੰ, ਰਬੂ ਕੋਲੇ।
ਇੱਕ ਭੁੱਲਰ ਕੋਲੇ ਸੀ ਬਾਈ ਕੋਲੇ, ਕਾਲੇ ਕੰਠੇ ਵਾਲਾ ਸੁਲਤਾਨ ਮਿਰਜ਼ਾ, ਉਹ ਵੀ ਆਪਣੇ ਕੋਲ ਗਿਆ ਬਾਈ ਜੀ।
ਠੀਕ ਆ ਬਾਈ। ਹੂੰ, ਫਿਰ ਠੀਕ ਆ ਬਾਈ। ਹੂੰ, ਠੀਕ ਆ ਬਾਈ, ਉਹ ਵੀ ਆਪਣੇ ਕੋਲੋਂ ਹੀ ਗਿਆ।
ਹਾਂਜੀ ਹਾਂਜੀ ਹਾਂਜੀ, ਜਿਹੜੇ ਆਪਣੇ ਕੋਲੇ ਹਾਂਜੀ ਰਹਿ ਕੇ ਗਏ।
ਮਤਲਬ ਕਈ ਨਾਮੀ ਘੋੜੇ ਆ ਜਿਹੜੇ ਇੱਥੇ ਘਰੇ ਇਸ ਘਰੇ ਰਹਿ ਕੇ ਗਏ ਆ।
ਹਾਂਜੀ ਬਾਈ ਜੀ।
ਹੂੰ, ਬਸ ਉਹੀ ਗੱਲ ਬਾਈ, ਇੱਕ ਅਮ, ਸੁਭਾਅ ਨਰਮ ਹੋਣ ਕਰਕੇ ਤੁਹਾਡਾ ਤੇ ਕੁਛ ਵੀ ਵੀ ਇੱਕ ਇੰਨਾ ਨਿਗਾਹ 'ਚ ਨਹੀਂ ਆਏ ਹਨਾ।
ਹਾਂਜੀ ਬਾਈ ਜੀ, ਹਾਂਜੀ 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 ਹਾਂਜੀ।
ਹੂੰ, ਤੇ ਵੱਡੇ ਭਾਈ ਅਹ ਮੰਨ ਕੇ ਚਲੋ ਮੁੱਢ ਸ਼ੌਂਕ ਦਾ ਕਿਵੇਂ ਪਿਆ, ਜਾਨਵਰ ਕਿੱਥੋਂ ਰੱਖਣ ਲੱਗੇ?
ਵੈਸੇ ਇੱਥੇ ਆਪਣੇ ਗੁਆਂਢ ਵਿੱਚ ਰੱਖੇ ਹੋਏ ਸੀ ਬਾਈ ਜੀ, ਛੋਟਾ ਜਿਹਾ ਹੁੰਦਾ ਸੀ ਬਾਈ ਜੀ, ਉਹਨਾਂ ਦੇ ਹੌਲੀ ਹੌਲੀ ਦੇਖ ਦੇਖ ਕੇ ਫਿਰ ਮਨ 'ਚ ਇੱਕ ਭਾਵਨਾ ਜਿਹੀ ਪੈ ਗਈ ਘੋੜੇ ਆਪਾਂ ਵੀ ਰੱਖਣੇ ਆ।
ਹੂੰ ਹੂੰ
ਉਹ ਤੋਂ ਸ਼ੌਂਕ ਪੈਂਦਾ ਪੈਂਦਾ ਵੀ ਚਲੋ ਜਦੋਂ ਸਮਾਂ ਆਇਆ, ਵਾਹਿਗੁਰੂ ਨੇ ਦਿੱਤਾ ਸਮਾਂ, ਆਪਾਂ ਆਪਦੇ ਘੋੜੇ ਲੈ ਲਏ ਉਦੋਂ।
ਹੂੰ ਹੂੰ ਠੀਕ ਆ ਬਾਈ, ਜ਼ਿਆਦਾ ਫਿਰ ਘੋੜੇ 'ਚ ਹੀ ਇੰਟਰਸਟ, ਘੋੜੀਆਂ ਨਹੀਂ ਰੱਖੀਆਂ ਰੱਖੀਆਂ?
ਹਾਂਜੀ, ਘੋੜਿਆਂ 'ਚ ਹੀ ਸੀਗਾ ਆਪਾਂ ਨੂੰ ਦੱਸ। ਨਹੀਂ, ਘੋੜੀਆਂ ਨਹੀਂ ਰੱਖੀਆਂ ਬਾਈ ਜੀ, ਘੋੜੀ ਇੱਕ ਵੀ ਨਹੀਂ ਪਾਲੀ ਆਪਾਂ ਬਾਈ ਜੀ।
ਠੀਕ ਆ ਬਾਈ। ਹੂੰ, ਤੇ ਚਲੋ ਬਾਈ ਐਂ ਆ, ਨ- ਜਾਨਵਰ ਮਨ ਲੱਗੇ ਦੀ ਹੁੰਦੀ ਹੈ ਹਨਾ, ਤੁਹਾਨੂੰ ਘੋੜੇ ਦਾ ਚਲੋ ਬਾਈ ਫਿੱਟ ਬੈਠਿਆ ਕੰਮ।
ਹਾਂਜੀ ਹਾਂਜੀ ਬਾਈ ਜੀ, ਹਾਂਜੀ ਹਾਂਜੀ।
ਬਾਈ ਤੁਸੀਂ ਮੈਨੂੰ ਨਾ ਅ, ਘੋੜੇ ਬਾਰੇ ਤਾਂ ਆਪਾਂ ਗੱਲਾਂ ਬਹੁਤ ਕਰ ਲਈਆਂ, ਮੰਗੇ ਦੇ ਸੁਭਾਅ ਬਾਰੇ ਦੱਸੋ ਬਾਈ।
ਜੀ ਬਾਈ ਜੀ।
ਮੰਗੇ ਨਾਲ ਤੁਹਾਡੀ ਮਿੱਤਰਤਾ ਲਿਹਾਜ਼ ਆ ਹਨਾ, ਆਪਾਂ ਹੁਣ ਆਪਣੇ ਮਿੱਤਰਾਂ ਨੂੰ ਦੱਸ ਕੇ ਹਟੇ ਆ, ਕਿਵੇਂ ਜਿਹਾ ਸੁਭਾਅ ਬਾਈ ਬੰਦੇ ਦਾ?
ਜੀ ਬਾਈ ਜੀ, ਹਾਂਜੀ। ਬਿਲਕੁਲ ਜੀ, ਬਿਲਕੁਲ। ਅਸਲ ਦੇ ਵਿੱਚ ਗੱਲ ਇਹ ਹੈ ਬਾਈ ਜੀ, ਮੰਗਾ ਨਾ ਬਹੁਤ ਵਧੀਆ ਤੇ ਠੰਡੇ ਸੁਭਾਅ ਦਾ ਬੰਦਾ ਹੈਗਾ ਜੀ।
ਹੂੰ ਹੂੰ
ਤੇ ਸਾਡੀ ਘੱਟੋ ਘੱਟ ਮਤਲਬ ਬਾਰਾਂ ਤੇਰਾਂ ਸਾਲ ਤੋਂ ਮਤਲਬ ਕਿ ਪੱਕੀ ਯਾਰੀ ਜਿਹਨੂੰ ਆਪਾਂ ਕਹਿ ਦਿੰਦੇ ਆ ਜੀ, ਸਾਡੇ ਉਹ ਹੈਗੀ ਆ।
ਹੂੰ
ਮੰਡੀਆਂ ਦੇ ਵਿੱਚ ਵੀ ਅਸੀਂ ਇਕੱਠੇ ਹੀ ਜਾਂਦੇ ਹਾਂ ਤੇ ਮੰਡੀ ਦੇ ਵਿੱਚ ਵੀ ਜਾ ਕੇ ਜੇ ਕਈ ਵਾਰੀ ਮੈਂ ਨਾਲ ਹੁੰਦਾ ਜਾਂ ਬਾਈ ਦੇ ਕਿਸੇ ਮੇਲੇ ਤੇ ਮੈਂ ਨਾ ਨਾਲ ਜਾਵਾਂ, ਤਾਂ ਉੱਥੇ ਮਤਲਬ ਕਿ ਲਾ ਲੈ ਇੰਟਰਵਿਊ ਹੋਣ ਲੱਗ ਜੇ ਤਾਂ ਫਿਰ ਮੰਗਾ ਤਾਂ ਘੱਟ ਹੀ ਬੋਲਦਾ ਬਾਈ।
ਠੀਕ ਆ ਬਾਈ। ਹੂੰ
ਤੇ ਉਰੇ ਵੀ ਹੁਣ ਤੁਹਾਨੂੰ ਪਤਾ ਘਰੇ ਬੈਠੇ ਆ, ਚਲੋ ਸਪੈਸ਼ਲ ਆਪਾਂ ਘੋੜੇ ਦੀ ਜਾਂ ਆਪਾਂ ਮੰਗੇ ਦੀ ਕਰੀਏ, ਦੋਨਾਂ ਦੇ ਇੰਟਰਵਿਊ ਕਰ ਰਹੇ ਆ ਜੀ।
ਹੂੰ
ਤੇ ਉਹਦੇ ਦਾ ਕਾਰਨ ਇਹ ਆ, ਮੰਗਾ ਬਸ ਠੰਡੇ ਸੁਭਾਅ ਦਾ ਬੰਦਾ ਹੈ।
ਹੂੰ
ਤੇ ਠੰਡੇ ਸੁਭਾਅ ਕਰਕੇ ਕਾਰਨ ਇਹ ਹੈ, ਜਿਹੜਾ ਹੁਣ ਮਤਲਬ ਫੀਸ ਦੀ ਗੱਲ ਕਰੀਏ ਆਪਾਂ, ਜਿਵੇਂ ਆਮ ਕੱਲ੍ਹ ਅੱਜ ਕੱਲ੍ਹ ਘੋੜਿਆਂ ਦੀ ਫੀਸ ਜਿਹੜੀ ਕੋਈ ਇਕਵੰਜਾ ਹਜ਼ਾਰ, ਕੋਈ ਇਕਤਾਲੀ, ਕੋਈ ਇਕਾਹਠ ਲਾ ਲਓ, ਲੱਖਾਂ ਰੁਪਈਆ ਤੁਹਾਨੂੰ ਪਤਾ ਚੱਲ ਰਹੀ ਹੈ ਬਾਈ ਜੀ।
ਹੂੰ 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 ਹੂੰ
ਉਹਦੇ 'ਚ ਕਾਰਨ ਇਹ ਆ ਫਿਰ ਮੰਗਾਂ ਨੂੰ ਤਾਂ ਬਸ ਜਿਹੜਾ ਕੋਈ ਐ ਮਾੜਾ ਜੇਬ ਜੀ ਬੋਝ ਕੇ ਪਾ ਦਿੰਦਾ, ਬਸ ਉਹੀ ਫੜ ਲੈਂਦਾ ਬਾਈ ਜੀ।
ਹੂੰ ਉਹੀ ਗੱਲ ਵੀ ਸਿਰੇ ਜਾਣ ਵਾਲਾ ਬੰਦਾ ਹੈ ਨਹੀਂ ਬਾਈ।
ਇਹਦੇ ਸੁਭਾਅ ਦਾ ਥੋੜ੍ਹਾ ਜਿਹਾ ਨਜਾਇਜ਼ ਫਾਇਦਾ ਲੈਂਦੇ ਨੇ ਬਾਈ ਜੀ ਲੋਕ। ਜਮੀ ਨਹੀਂ ਹੈਗਾ ਬਾਈ ਜੀ, ਜਮੀ ਨਹੀਂ ਹੈਗਾ।
ਤੇ ਅੱਜ ਕੱਲ ਦੋਸਤੋ ਤੁਹਾਨੂੰ ਵੀ ਪਤਾ ਹਨਾ ਵੀ ਨਰਮ ਬੰਦੇ ਦੀ ਦੁਨੀਆ ਨਹੀਂ ਹੈਗੀ ਇਹ।
ਨਹੀਂ ਹੈਗੀ, ਹਾਂਜੀ ਹਾਂਜੀ।
ਜਿਹੜਾ ਬੰਦਾ ਬਾਹਰ ਕੇ ਕੰਮ ਕਰਾ ਲੇ ਤਾਂ ਕਰਾ ਲੇ, ਨਰਮ ਬੰਦੇ ਨੂੰ ਬਾਈ ਕਿੱਥੇ ਜਿਉਣ ਦਿੰਦੀ ਆ ਹਨਾ।
ਬਿਲਕੁਲ ਬਾਈ ਜੀ, ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਤੇ ਇਹ ਦੋਸਤੋ ਵੀ ਮਤਲਬ ਤੁਸੀਂ ਬਾਈ ਨੂੰ ਇੰਨਾ ਕੁ ਸਹਾਰਾ ਲਾਇਓ ਵੀ ਕੋਈ ਵੀ ਨਜਾਇਜ਼ ਵੀਰ ਨਾਲ ਧੱਕਾ ਨਾ ਕਰਿਓ ਹਨਾ।
ਤੇ
ਇਹਨੇ ਤਾਂ ਪਹਿਲਾਂ ਹੀ ਬੜੀ ਮਤਲਬ ਮਾਰਵਾੜੀ ਘੋੜਿਆਂ ਦੀ ਆਪਾਂ ਜਿਵੇਂ ਦੇਖਦੇ ਹਾਂ, ਕਿਸੇ ਦੀ ਇਕਵੰਜਾ, ਕਿਸੇ ਦੀ ਇਕੱਤੀ ਹਨਾ, ਕਿਸੇ ਦੀ ਵੀ ਮਤਲਬ ਦੋ ਦੋ ਲੱਖ ਦੇ ਨੇੜੇ ਵੀ ਬਾਈ ਫੀਸ ਪਹੁੰਚੀ ਖੜੀ ਆ ਹਨਾ।
ਹਾਂਜੀ ਹਾਂਜੀ, ਜਾਰੀ ਹੈ ਬਾਈ ਜੀ, ਬਿਲਕੁਲ ਬਿਲਕੁਲ। ਮੰਗਾ ਦਾ ਕਾਰਨ ਇਹ ਹੈ, ਮੰਗਾ ਦਾ ਬਾਈ ਜੀ ਇੱਕ ਵਾਰੀ ਕਹਿੰਦਾ ਵੀ ਬਾਈ ਜੀ ਅਸੀਂ ਇੱਕੀ ਹਜ਼ਾਰ ਰੁਪਏ ਫੀਸ ਰੱਖੀ ਹੈ ਮੰਨ ਲਓ, ਤੇ ਫਿਰ ਅਗਲਾ ਜਿੰਨੀ ਦੇ ਜੇ ਬਸ ਉਨੇ ਕੁ ਫੜ ਕੇ ਉਹ ਕਰ ਲੈਂਦਾ, ਕਹਿੰਦਾ ਚੱਲ ਕੋਈ ਗੱਲ ਨਹੀਂ ਜੀ, ਬਸ ਐਂ ਕਹਿੰਦਾ ਮਤਲਬ ਵੀ ਇੱਕ ਐਂ ਕਹਦੇ ਵੀ ਰੱਬ ਦਾ ਭਗਤ ਹੀ ਆ ਬੰਦਾ, ਇਹ ਗੱਲ ਕਹਿ ਸਕਦੇ ਬਾਈ ਜੀ ਆਪਾਂ।
ਹੂੰ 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 ਸਾਡੀ ਬਾਈ ਹੁਣ ਜਦੇ ਬ- ਮਤਲਬ ਮ- ਮੇਰੀ ਤੇ ਮੰਗੇ ਦੀ ਗੱਲ ਹੋਈ ਇਦੋਂ ਪਹਿਲਾਂ ਵੀ ਪ- ਪਹਿਲਾਂ ਮੈਨੂੰ ਲਾਲੀ ਨੇ ਕਿਹਾ, ਲਾਲੀ ਨੇ ਕਿਹਾ ਤੇ ਉਦੋਂ ਮੈਂ ਲਾਲੀ ਨੂੰ ਕਿਹਾ, ਮੈਂ ਕਿਹਾ ਕੋਈ ਗੱਲ ਨਹੀਂ ਆਪਾਂ ਕਰ ਲਾਂਗੇ ਯਾਰ, ਕਿਉਂ ਲਾਲੀ ਨਾਲ ਤਾਂ ਆਪਣਾ ਚਲੋ ਪੁਰਾਣਾ ਥਾ ਯਾਰ।
ਜੀ ਬਾਈ ਜੀ।
ਜਦੋਂ ਮੈਂ ਮੰਨ ਕੇ ਚੱਲ ਵੀਡੀਓ ਬਣਾਉਣ ਲੱਗਿਆ ਬਾਈ ਸਟਾਰਟਿੰਗ ਜੇ ਚ ਵੀ, ਉਦੋਂ ਮੈਂ ਲਾਲੀ ਦੀ ਵੀਡੀਓ ਕਰੀ ਸੀ ਹੈਂ।
ਜੀ ਬਾਈ ਜੀ। ਹਾਂਜੀ ਹਾਂਜੀ।
ਤੇ ਅੱਜ ਨੂੰ ਦੋ ਡੇਢ ਦੋ ਸਾਲ ਹੋ ਗਏ ਹੋਣੇ ਆ ਲਾਲੀ ਹਨਾ, ਹਾਂ, ਦੋ ਸਾਲ ਵਾਂਗੂ ਹੋ ਗਿਆ। ਤੇ ਉਦੋਂ ਅਸੀਂ ਵੀ ਬਸ ਮਾੜੀ ਜਿਹੀ ਸਪੀਡ ਜੀ ਫੜੀ ਸੀ, ਚੱਲ ਜੇ ਪਾਏ ਸੀਗੇ ਬਾਈ।
ਜੀ ਬਾਈ। ਹਾਂ, ਚਲੋ ਨਵਾਂ ਨਵਾਂ ਕੰਮ ਸੀਗਾ। ਹਾਂਜੀ ਹਾਂਜੀ, ਬਿਲਕੁਲ ਜੀ।
ਤੇ ਮੈਨੂੰ ਲਾਲੀ ਨੇ ਕਿਹਾ, ਕਹਿੰਦਾ ਬਾਈ ਦੀ ਵੀਡੀਓ ਕਰਨੀ ਆ ਮੰਗੇ ਦੀ। ਤੇ ਉਦੋਂ ਬਾਅਦ ਫੇਰ ਕੁਛ ਦਿਨ ਟੱਪ ਗਏ, ਪੰਦਰਾਂ ਵੀਹ ਦਿਨ, ਫਿਰ ਮੈਨੂੰ ਲਾਇਆ ਮੰਗੇ ਨੇ ਫੋਨ, ਮੇਰੇ ਚਿੱਤ ਚੋਂ ਨਿਕਲ ਗਈ ਗੱਲ।
ਜੀ ਜੀ। ਹਾਂਜੀ ਹਾਂਜੀ।
ਹੁਣ ਮੈਂ ਵੀ ਭਾਈ ਆਪਦੀ ਜਿੰਨੀ ਕੁ ਲੈਨੇ ਆਪਾਂ ਉਨੀ ਕੁ ਕਹਿਣੀ ਸੀਗੀ ਮੰਗੇ ਨੂੰ।
ਕਹਿਣੀ ਸੀ, ਹਾਂਜੀ ਹਾਂਜੀ ਬਾਈ ਜੀ, ਬਿਲਕੁਲ ਜੀ ਬਿਲਕੁਲ।
ਤੇ ਮੰਗਾ ਵੀ ਮੈਨੂੰ ਐ ਦੱਸਣ ਜੇ ਲੱਗ ਗਿਆ, ਕਹਿਣਾ ਐਂ ਕਰਕੇ ਐਂ, ਤੇ ਵੀ ਬਾਈ ਯਾਰ ਮੈਨੂੰ ਤਾਂ ਫੀਸ ਫੂਸ ਦੇ ਕੇ ਨਹੀਂ ਜਾਂਦੇ।
ਦੇ ਕੇ ਜਾਂਦੇ, ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਤੇ ਮੈਂ ਵੀ ਮੰਗੇ ਕੇਰਾਂ ਦਾ ਕਹਿਤਾ ਯਾਰ, ਤੇ ਮੈਂ ਕਿਹਾ ਵੀ ਬਾਈ ਯਾਰ ਮੇਰਾ ਵੀ ਇੰਨੇ ਚ ਤਾਂ ਪੜਤਾ ਨਹੀਂ ਪੈਣਾ ਆਇਆ ਹਨਾ, ਸਰਨਾ ਨਹੀਂ।
ਹਾਂਜੀ ਹਾਂਜੀ। ਵਰਤਾ ਨਹੀਂ ਪੈਣਾ, ਸਰਨਾ ਨਹੀਂ ਹੈਗਾ, ਹਾਂਜੀ ਹਾਂਜੀ। ਹਾਂਜੀ ਹਾਂਜੀ, ਬਿਲਕੁਲ ਜੀ।
ਤੇ ਫਿਰ ਮੈਨੂੰ ਬਾਈ ਨੇ ਦੱਸਿਆ ਯਾਰ, ਕਹਿੰਦਾ ਐਂ ਕਰਕੇ ਮੈਨੂੰ ਤਾਂ ਐਂ ਆ। ਬਾਅਦ ਚ ਲਾਲੀ ਨੇ ਫੋਨ ਲਾਇਆ, ਫਿਰ ਮੈਂ ਕਿਹਾ ਯਾਰ ਬਾਈ ਹੱਕ ਬਣਦਾ ਆਪਣਾ ਵੀ ਹਨਾ।
ਜੀ। ਹਾਂ, ਇੱਥੇ ਤਾਂ ਕੰਪਰੋਮਾਈਜ਼ ਕਰਨਾ ਹੀ ਪੈਣਾ, ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਹਾਂ, ਜਦੋਂ ਬਾਈ ਬੰਦਾ, ਹਾਂ, ਬੰਦਾ ਦੇਖਿਆ ਜਾਂਦਾ ਬਾਈ ਹਨਾ, ਤੇ ਉੱਥੇ ਬਾਈ ਬੰਦੇ ਦੀ ਫਿਰ ਸਪੋਰਟ ਕਰਨੀ ਵੀ ਬਣਦੀ ਆ।
ਬੰਦਾ ਦੇਖਿਆ ਜਾਂਦਾ ਬਾਈ ਜੀ, ਹਾਂਜੀ ਬਿਲਕੁਲ ਜੀ ਬਿਲਕੁਲ ਬਿਲਕੁਲ। ਨਾ ਨਾ, ਸਹੀ ਹੈ ਜੀ ਬਾਈ, ਬਿਲਕੁਲ। ਬਣਦੀ ਹੈ ਜੀ, ਬਣਦੀ, ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਤੇ ਚਲੋ ਬਾਈ, ਬਾਕੀ ਬਾਈ ਯਾਰ ਸੱਚੀ ਬੰਦਾ ਦਿਲਦਾਰ ਬੰਦਾ ਇੱਕ ਹਨਾ।
ਨਾ ਨਾ, ਬਹੁਤ ਵਧੀਆ ਬਾਈ ਜੀ, ਬਹੁਤ ਦਿਲਦਾਰ ਬੰਦਾ ਹੈਗਾ।
ਹੂੰ
ਬਾਕੀ ਆਪਣੇ ਏਰੀਏ ਦੇ ਵਿੱਚ ਬਾਈ ਥੋੜੇ ਘੋੜੀਆਂ ਦਾ ਮੰਨ ਲਓ ਕਰੇਜ ਹੁਣ ਵਧਣ ਲੱਗਿਆ ਹੈਗਾ।
ਹੂੰ ਹੂੰ ਬਾਰਡਰ ਤੇ ਆ ਗਿਆ ਬਾਈ।
ਇੱਕ ਆਪਣਾ ਪਿੰਡ ਜਿਹੜਾ ਹਰਿਆਣੇ ਪੰਜਾਬ ਦੇ ਬਾਰਡਰ ਤੇ ਆ ਗਿਆ ਇੱਧਰ ਬਾਈ ਜੀ। ਹਾਂ ਜੀ, ਬਿਲਕੁਲ ਬਾਰਡਰ ਤੇ ਆ ਗਿਆ ਜੀ। ਇੱਥੋਂ ਦੋ ਕਿਲੋਮੀਟਰ ਦੂਰ ਹੀ ਪੰਜਾਬ ਹੈ ਜੀ।
ਹੂੰ
ਆਪਾਂ ਚਾਰ ਸਪੇਰੇ ਵੱਲੋਂ ਇਲਾਕਾ ਸਾਰਾ ਆਪਣਾ ਪੰਜਾਬੀ ਹੈ ਜੀ।
ਹੂੰ ਬਾਕੀ ਘੋੜੀਆਂ ਵਾਲਿਆਂ ਨੂੰ ਵੀ, ਭਰਾਵਾਂ ਨੂੰ ਵੀ ਬਾਈ ਇਹ ਵੀ ਸੁੱਖ ਹੋ ਜੂ ਵੀ ਹਰਿਆਣੇ ਵਾਲਿਆਂ ਨੂੰ ਵੀ ਆਉਣਾ ਸੌਖਾ, ਪੰਜਾਬ ਵਾਲਿਆਂ ਨੂੰ ਵੀ ਆਉਣਾ ਸੌਖਾ।
ਹਾਂਜੀ ਬਾਈ ਜੀ, ਬਾਰਡਰ ਤੇ, ਬਿਲਕੁਲ ਜੀ ਬਿਲਕੁਲ ਬਿਲਕੁਲ।
ਹੂੰ
ਨੇੜੇ ਨੇੜੇ ਆਉਣਾ ਸੌਖਾ ਹੈਗਾ ਬੜਾ। ਤੇ ਬਾਕੀ ਬਾਈ ਜੀ ਸਭ ਤੋਂ ਵੱਡੀ ਗੱਲ ਇਹ ਹੈ ਵੀ ਇੰਨੀ ਹਾਈਟ ਨੇੜੇ ਤੇੜੇ ਘੋੜੇ ਦੀ ਕਿਸੇ ਦੀ ਹੈ ਨਹੀਂ, ਇਹ ਵੀ ਗੱਲ ਹੈਗੀ।
ਹੂੰ ਨਹੀਂ ਹੈਗੀ ਬਾਈ, ਮਾਰਵਾੜੀ ਘੋੜਿਆਂ ਦੀ ਤਾਂ ਇੰਨੀ ਹਾਈਟ ਬਹੁਤ ਘੱਟ ਆ।
ਮਾ ਹਾਂਜੀ, ਇਹ ਇੰਨੀ ਹਾਈਟ ਨਹੀਂ ਕਿਸੇ ਦੀ ਹੈਗੀ।
ਹੂੰ
ਫਿਰ ਵੱਡੀ ਗੱਲ ਇਹ ਹੈਗੀ ਹੈ, ਮੰਨ ਲਾ ਕੰਨਾਂ ਦਾ ਹੋਰ ਮਤਲਬ ਸਭ ਪਾਸੋਂ ਮੰਨ ਲਾ ਸਾਫ਼ ਹੈ ਜੀ ਘੋੜਾ।
ਹੂੰ ਸਾਫ ਆ ਬਾਈ,
ਸੁਣਦਾ ਬਹੁਤ ਚੰਗਾ, ਸੁਣਦਾ
ਹਾਂਜੀ ਹਾਂਜੀ
ਸੁੰਬ ਸੰਬ
ਬਹੁਤ।
ਹਾਂ ਹਾਂ, ਸੁੰਬ ਬਹੁਤ ਵਧੀਆ ਬਾਈ ਜੀ, ਬੱਚੇ ਬਹੁਤ ਵਧੀਆ ਆ ਰਹੇ ਨੇ, ਬੱਚਿਆਂ ਦੀ ਵੀ ਕੋਈ ਐਸੀ ਗੱਲ ਨਹੀਂ ਹੈਗੀ।
ਕੰਨੂ ਬਹੁਤ ਚੰਗਾ ਬਾਈ ਹਨਾ। ਹੂੰ ਹੂੰ ਹੂੰ
ਤੇ ਬਾਕੀ ਮੈਂ ਤਾਂ ਸਾਰਿਆਂ ਨੂੰ ਭਰਾਵਾਂ ਨੂੰ ਇਹੀ ਬੇਨਤੀ ਕਰਦਾ ਜਿਹੜੇ ਇੰਟਰਵਿਊ ਦੇਖ ਰਹੇ ਨੇ ਵੀ ਮੰਗੇ ਦੀ ਵੱਧ ਤੋਂ ਵੱਧ ਸਪੋਰਟ ਕਰੋ।
ਹੂੰ
ਸਾਡਾ ਭਰਾ ਮੰਨ ਲਓ ਪਿਛਲੇ ਕਈ ਸਾਲਾਂ ਤੋਂ ਆਪਾਂ ਕਹਿ ਦਈਏ ਵੀ ਵਧੀਆ ਵਧੀਆ ਘੋੜੇ ਪਾਲ ਕੇ, ਵਧੀਆ ਵਧੀਆ ਘੋੜੇ ਪਾਲ ਕੇ ਤਿਆਰ ਕਰਕੇ ਮੰਨ ਲਓ ਚਲੋ ਦੋ ਚਾਰ ਬਾਈ ਨੇ ਸੇਲ ਵੀ ਕੀਤੇ ਨੇ।
ਮਿਹਨਤ ਕਰੀ ਜਾਂਦਾ ਬਾਈ। ਹੂੰ
ਅੱਜ ਮੰਨ ਲਓ ਆਪਾਂ ਕਹਿ ਦਈਏ ਵੀ ਵਧੀਆ ਕਿੰਗ ਘੋੜਾ ਜਾਂ ਬਾਦਸ਼ਾਹ ਕਹਿ ਦਈਏ ਇੱਕ ਮਾਰਵਾੜੀਆਂ ਦਾ, ਤਾਂ ਇਹਦੇ ਬਾਈ ਦੇ ਕਿੱਲੇ ਤੇ ਘਰੇ ਖੜਿਆ ਹੈਗਾ।
ਹੂੰ ਹੂੰ
ਤੇ ਆਪਾਂ ਇਹੀ ਕਹਿੰਦੇ ਸਾਰੇ ਭਰਾਵਾਂ ਨੂੰ ਵੱਧ ਤੋਂ ਵੱਧ ਬਾਈ ਜੇ ਕੋਈ ਚੰਗਾ ਪਸ਼ੂ ਪਾਲਕ ਹੈ, ਚਾਹੇ ਉਹ ਕਿਸੇ ਫੀਲਡ ਦੇ ਵਿੱਚ ਵੀ ਕੋਈ ਬੰਦਾ ਅੱਗੇ ਜਾਣਾ ਚਾਹੁੰਦਾ ਤਾਂ ਉਹਦੀ ਸਪੋਰਟ ਕਰਿਆ ਕਰੋ ਮੇਰਾ ਭਰਾ ਨਾ, ਚਾਹੇ ਉਹ ਕਿਸੇ ਵੀ ਫੀਲਡ ਦੇ ਵਿੱਚ ਜਾਣਾ ਚਾਹੁੰਦਾ।
ਹੂੰ ਹੂੰ ਸਪੋਰਟ ਕਰਿਆ ਕਰੋ। ਹਾਂ,
ਚਲੋ ਇੱਥੇ ਤਾਂ ਮੰਨ ਲਓ
ਵੱਡੀ ਗੱਲ ਬਾਈ ਜ਼ਰੂਰੀ ਨਹੀਂ ਹੈ ਨਾ ਵੀ ਕੁਝ ਵੀ ਆ ਦੁਨੀਆਦਾਰੀ ਆ, ਇਹ ਦੁਨੀਆ ਤੇ ਤੁਹਾਨੂੰ ਲੱਤਾਂ ਖਿੱਚਣ ਵਾਲੇ ਵੀ ਮਿਲ ਜਾਂਦੇ ਆ, ਤੇ ਤੁਹਾਨੂੰ ਬਾਈ ਸਪੋਰਟ ਕਰਨ ਵਾਲੇ ਵੀ, ਸਾਰੇ ਹਰੇਕ ਤਰ੍ਹਾਂ ਦਾ ਬੰਦਾ ਮਿਲਦਾ।
ਹਾਂਜੀ ਖੇਤ ਵਾਧੂ ਬਾਈ ਜੀ, ਵਾਧੂ ਵਾਧੂ ਬਾਈ ਜੀ। ਹਾਂਜੀ ਹਾਂਜੀ, ਇਹ ਤਾਂ ਗੱਲ ਹੈਗੀ ਆ ਬਾਈ।
ਤੇ ਪਰ ਵੀ ਜਿੰਨਾ ਕੁ ਹੋ ਸਕਦਾ ਦੋਸਤੋ, ਨਵਾਂ ਜੇ ਕੋਈ ਬੰਦਾ ਚਾਹੇ ਨਵਾਂ ਕਰਦਾ ਕੰਮ, ਜੇ ਕੋਈ ਮਿਹਨਤ ਕਰ ਰਿਹਾ ਤਾਂ ਉਹਦੀ ਸਪੋਰਟ ਕਰਨੀ ਜ਼ਰੂਰੀ ਹੈਗੀ ਹਨਾ, ਤੇ ਕਰਿਆ ਕਰੋ ਦੋਸਤੋ।
ਹਾਂਜੀ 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 ਹਾਂਜੀ।
ਤੇ ਇਹ ਵੀਰ ਨੂੰ ਸੱਚੀ ਲੋੜ ਹੈਗੀ ਸਪੋਰਟ ਦੀ।
ਇਸੇ ਕਰਕੇ ਕਹਿ ਰਿਹਾ ਬਾਈ ਜੀ, ਕਿਉਂਕਿ ਅਸੀਂ ਤਾਂ ਸਾਰੇ ਸਟਰਗਲ ਹੀ ਬੰਦੇ ਆ।
ਹੂੰ
ਮੈਨੂੰ ਦਸ ਬਾਰਾਂ ਸਾਲ ਹੋ ਗਏ ਪੰਜਾਬੀ ਸਿੰਗਿੰਗ ਕਰਦੇ ਨੂੰ, ਮੰਨ ਲਓ ਸਟਰਗਲ ਟਾਈਮ ਹੈ ਮੇਰਾ।
ਹੂੰ
ਅਸੀਂ ਵੀ ਮੰਨ ਲਓ ਕਰੀ ਜਾਂਦੇ ਆ, ਵਿੱਚ ਵਿੱਚ ਗਾਣੇ ਕਰਕੇ ਅਸੀਂ ਘੋੜੀਆਂ ਵਾਲੇ ਵੀ ਗਾਣੇ ਕਰ ਰੱਖੇ ਨੇ, ਉਹ ਵੀ ਅੱਗੇ ਕਰਾਂਗੇ।
ਅੱਛਾ ਬਾਈ, ਅੱਛਾ ਬਾਈ, ਕਿਹੜੇ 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 ਕਰਦੇ ਬਾਈ ਗਾਣੇ?
ਇਹ ਹੁਣ ਹੁਣ ਕਰ ਰੱਖੇ ਨੇ ਬਾਈ ਜੀ। ਅਸੀਂ ਚੰਡੀਗੜ੍ਹ ਕੀਤੀ ਹੋਇਆ ਚਾਰ ਪੰਜ ਘੋੜਾ ਵਿੱਚ ਹੀ ਲੈਣਾ ਇਹ ਵੀਡੀਓ ਦੇ ਵਿੱਚ, ਤੇ ਘੋੜੀਆਂ ਦੇ ਦੋ ਗਾਣੇ ਆ ਰਹੇ ਨੇ ਆਪਣੇ।
ਹੂੰ ਅੱਛਾ ਬਾਈ।
ਬਾਰਾਂ ਤੇਰਾਂ ਸਾਲ ਹੋ ਗਏ ਮੈਨੂੰ ਮਿਹਨਤ ਕਰਦੇ ਨੂੰ।
ਹੂੰ ਹੂੰ
ਤੇ ਹੁਣ ਆਪਾਂ ਪਿਛਲੇ ਦੋ ਸਾਲ ਤੋਂ ਮੰਨ ਲਓ ਕ੍ਰਾਈਮ ਕੰਟਰੋਲ ਦਾ ਮੈਂ ਪੰਜਾਬ ਦਾ ਚੇਅਰਮੈਨ ਆ ਬਾਈ ਜੀ, ਸਟੇਟ ਦਾ ਪੂਰੀ ਦਾ। ਤੇ ਅਸੀਂ ਸਾਰੇ ਸਟਰਗਲ ਹੀ ਬੰਦੇ ਆ ਜਿੰਨੀ ਸਾਡੀ ਚੁੰਡਲੀ ਹੈਗੀ ਆ ਮੰਨ ਲਓ, ਤੇ ਬਾਈ ਸਾਰੇ ਮਿਹਨਤੀ ਬਾਈ ਜੀ।
ਅੱਛਾ ਬਾਈ। ਹੂੰ ਸਾਰੇ ਮਿਹਨਤੀ ਬੰਦੇ ਬੈਠੇ ਨਾਲ।
ਹਾਂਜੀ ਹਾਂਜੀ।
ਹੂੰ
ਤੇ ਅਸੀਂ ਕਹਿੰਦੇ ਵੀ ਇਸ ਘੋੜੇ ਨੂੰ ਜਲਦੀ ਜਲਦੀ ਅਸੀਂ ਗਾਣਿਆਂ ਦੇ ਵਿੱਚ ਵੀ ਲੈ ਕੇ ਆਵਾਂਗੇ, ਤੇ ਤੁਸੀਂ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਮੇਰਾ ਭਰਾ।
ਹੂੰ
ਕੋਈ ਵੀ ਕਿਸੇ ਵੀ ਫੀਲਡ ਦੇ ਵਿੱਚੋਂ ਕੋਈ ਵੀ ਮੰਨ ਲਓ ਮੁੰਡਾ ਕੁੜੀ ਕੋਈ ਵੀ ਉਹ ਕਰ ਰਿਹਾ ਨਾ, ਮਿਹਨਤ ਕਰ ਰਿਹਾ, ਹਰੇਕ ਫੀਲਡ ਦੇ ਵਿੱਚ ਉਹਨੂੰ ਸਪੋਰਟ ਕਰੋ ਮੇਰਾ ਭਰਾ ਹਨਾ, ਤਾਂ ਕਿ ਕੋਈ ਦਬ ਕੇ ਨਾ ਰਹਿ ਜਾਵੇ ਜਿਹੜਾ ਬੰਦਾ ਮਿਹਨਤ ਕਰ ਰਿਹਾ।
ਹੂੰ ਸਪੋਰਟ ਕਰੋ ਬਾਈ, ਸਹੀ ਗੱਲ।
ਬਾਕੀ ਸਾਡੀਆਂ ਮਿਹਨਤਾਂ ਵੀ ਲੰਬੀਆਂ ਨੇ ਬਾਈ ਜੀ, ਘੱਟੋ ਘੱਟ ਮੈਨੂੰ ਬਾਰਾਂ ਸਾਲ ਹੋ ਗਏ ਮੈਨੂੰ ਸਿੰਗਿੰਗ ਕਰਦੇ ਨੂੰ, ਬਾਰਾਂ ਸਾਲ ਬਾਈ ਨੂੰ ਹੋ ਗਏ ਮੰਨ ਲਾ ਘੋੜੀਆਂ ਨਾਲ ਮੱਥਾ ਮਾਰਦਿਆਂ ਨੂੰ।
ਹੂੰ
ਤੇ ਮੈਂ ਵੀ ਪਹਿਲਾਂ ਰੱਖੇ ਆ, ਚਲੋ ਹੁਣ ਫਿਰ ਮੈਂ ਬਾਹਰ ਰਹਿਣ ਕਰਕੇ ਬਾਈ ਜੀ ਥੋੜਾ ਜਿਹਾ ਘੱਟ ਰੱਖਿਆ।
ਹੂੰ ਜਿਵੇਂ ਹੁਣ ਆਪਾਂ, ਹਾਂਜੀ ਬਾਈ, ਜਿਵੇਂ ਹੁਣ ਮੰਗੇ ਨੇ ਦੱਸਿਆ ਵੀ ਮੈਂ ਘੋੜੇ ਹੀ ਪਾਲੇ ਆ ਹਨਾ ਹਲੇ ਤੱਕ, ਤੇ ਘੋੜੇ ਘੋੜੇ ਤੇ ਵੀ ਬਾਈ ਮਿਹਨਤ ਦਿਖਦੀ ਆ।
ਹਾਂਜੀ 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 ਬਾਈ ਜੀ।
ਹੁਣ ਜਦੋਂ ਬਾਈ ਅਸੀਂ ਵੀ ਆਏ ਉਦੋਂ ਬਾਈ ਨਮਾ ਕੇ ਹਟਿਆ, ਤੇਲ ਤੂਲ ਲਾਇਆ ਸਾਰਾ ਹਨਾ, ਤੇ ਉਹ ਵੀ ਇੱਕ ਬ- ਬਹੁਤ ਬਾਈ ਬੰਦਾ ਕਿਤੇ ਰਿਸ਼ਤੇਦਾਰੀ 'ਚ ਜਾਣ ਨਹੀਂ ਜੋਗਾ, ਤੇ ਇੱਕ ਬ- ਜਾਨਵਰ ਤੇ ਬਾਈ ਬੰਦੇ ਨੇ ਲੱਗਿਆ ਰਹਿਣਾ ਹਨਾ, ਉਹਦੇ ਨਾਲ ਹੀ ਮੋਹ ਪ੍ਰੇਮ ਬ- ਬਣ ਜਾਂਦਾ ਬਾਈ ਸਾਰਾ ਸਿਸਟਮ।
ਜੀ ਬਾਈ ਜੀ। ਹਾਂਜੀ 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 ਬਾਈ ਜੀ। ਬਿਲਕੁਲ ਜੀ ਬਿਲਕੁਲ,
ਤੇ ਉਹ ਕੁਛ ਕੁਛ ਵੀ ਆ, ਉਹ ਆਪਾਂ ਕਦਰ ਕਰਕੇ ਨਾ ਕਰਕੇ, ਪਰ ਬੰਦੇ ਦੇ ਪਿਆਰ ਦੀ ਕਦਰ ਕਰਨੀ ਚਾਹੀਦੀ ਆ ਬਾਈ।
ਛੱਡ ਕੇ ਤਾਂ ਆਪਾਂ ਜਾ ਹੀ ਨਹੀਂ ਸਕਦੇ ਬਾਈ ਜੀ। ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂ, ਤੇ ਚਲੋ ਦੋਸਤੋ, ਤੁਸੀਂ ਇੰਨੀ ਕੁ ਸਾਡੀ ਬੇਨਤੀ ਜ਼ਰੂਰ ਮਨਜ਼ੂਰ ਕਰਿਓ ਵੀ ਬਾਈ ਮੰਗੇ ਨੂੰ ਵੱਧ ਤੋਂ ਵੱਧ ਕੰਮ ਦਿਓ।
ਨਹੀਂ, ਇਹ ਤਾਂ ਗੱਲ ਹੈਗੀ ਆ ਜੀ। ਵੱਧ ਤੋਂ ਵੱਧ ਸਪੋਰਟ ਕਰਿਓ। ਹਾਂਜੀ ਹਾਂਜੀ।
ਹਾਂ, ਤੇ ਬਾਕੀ ਫੀਸ ਤੁਹਾਨੂੰ ਦੱਸ ਹੀ ਦਿੱਤੀ ਇੱਕੀ ਹਜ਼ਾਰ ਰੁਪਈਆ। ਤੇ ਮੰਗੇ ਬਾਈ, ਆਪਣੇ ਭਰਾਵਾਂ ਨਾਲ ਇੱਕ ਵਾਰੀ ਜਾਣ ਪਛਾਣ ਕਰਾ ਦੇ ਸਾਰਿਆਂ ਨਾਲ।
ਇਹ ਵੀਰ ਜੀ ਆਪਣੇ ਦੁ- ਦੁੱਲੋਵਾਲ ਤੋਂ ਨੇ, ਹਰਦੀਪ ਬਾਈ ਜੀ।
ਠੀਕ ਹੈ ਬਾਈ। ਹੂੰ, ਠੀਕ ਹੈ ਵੀਰੇ।
ਹਾਂਜੀ, ਇਹ ਬਾਈ ਜੀ ਆਪਣੇ ਕਮਾਣੇ ਤੋਂ ਆ, ਇੱਥੋਂ ਨੇੜੇ ਪਿੰਡ ਹੀ ਆ।
ਠੀਕ ਹੈ ਬਾਈ, ਮਿੱਤਰ ਹੀ ਨੇ ਆਪਣੇ।
ਹਾਂਜੀ ਹਾਂਜੀ, ਮੈਂ ਸਾਰੇ ਮਿੱਤਰ ਹੀ ਨੇ ਆਪਣੇ।
ਹੂੰ, ਇਹ ਲਾਲੀ ਆ ਗਿਆ ਬਾਈ ਬਿਜਲੀ ਘੋੜੀ ਵਾਲਾ ਹੈ।
ਇਹ ਮੁੰਡਾ ਲਾਲੀ ਆ ਜੀ। ਹਾਂਜੀ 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 ਇਹ ਮੁੰਡਾ ਮਾਨਸਾ ਤੋਂ ਆ ਜੀ, ਚਕੇਰੀਆਂ ਪਿੰਡ ਆ ਜੀ।
ਹੂੰ, ਠੀਕ ਹੈ ਬਾਈ।
ਉਹ ਬਾਪੂ ਜੀ ਰੱਤੇ ਸੇ ਤੋਂ ਆ ਜੀ।
ਠੀਕ ਹੈ ਬੜੇ ਬਾਈ। ਹੂੰ, ਠੀਕ ਹੈ ਬਾਈ।
ਹੂੰ ਉਹ ਆਪਣਾ ਭਰਾ ਜੀ।
ਠੀਕ ਹੈ ਜੀ।
ਇਹ ਵੀਰਾ ਜੀ ਨਾਲ ਆ ਜੀ ਬਾਈ ਜੀ ਦੇ।
ਠੀਕ ਹੈ ਬਾਈ।
ਹਾਂਜੀ।
ਤੇ ਬਾਕੀ ਬਾਈ ਬਹੁਤ ਵਧੀਆ, ਚਲੋ ਬਾਈ ਤੁਹਾਡੀ ਮਿਹਨਤ ਨੂੰ ਸਲਾਮ ਆ। ਤੇ ਤੁਸੀਂ ਦੋਸਤੋ, ਜਿਵੇਂ ਤੁਹਾਨੂੰ ਕਿਹਾ ਵੀ ਬਾਈ ਦੀ ਵੀਡੀਓ ਹਰੇਕ ਭਰਾ ਤੱਕ ਸਾਂਝੀ ਕਰ ਦਿਓ, ਬਾਕੀ ਕਮੈਂਟ ਕਰਕੇ ਵੀ ਜਰੂਰ ਦੱਸਿਓ ਵੀ ਕਿਵੇਂ ਲੱਗੀ ਵੀਡੀਓ। ਦੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।